ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਦੋ ਨੁਕਤੇ, ਇੱਕ ਤਾਂ NPK ਕਿਹੜਾ ਗੋਭ ਸਮੇਂ ਜਾਂ ਨਸਾਰੇ ਸਮੇਂ ਫਸਲ ਦੇ, ਕਣਕ ਦੀ ਫਸਲ ਦੇ ਵਿੱਚ ਕਿਹੜਾ ਕਰਨਾ ਹੈ, ਕਿੰਨੀ ਮਾਤਰਾ 'ਚ ਕਰਨਾ ਹੈ। ਦੂਸਰਾ ਉੱਲੀ ਨਾਸ਼ਕ ਕਿਹੜਾ ਆਪਾਂ ਕਰ ਸਕਦੇ ਹਾਂ, ਉਹਦੀ ਸਹੀ ਮਾਤਰਾ ਕਿਹੜੀ ਹੈ, ਕਿਹੜੇ ਕਿਹੜੇ ਆਪਾਂ ਸਪਰੇਅ ਕਰ ਸਕਦੇ ਹਾਂ। ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤੇ ਜੇ ਤੁਸੀਂ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਤੁਸੀਂ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਡੇ ਤਾਈਂ ਮਿਲਦੀ ਰਹੇ। ਕਿਰਪਾ ਕਰਕੇ ਵੀਡੀਓ ਪੂਰੀ ਸੁਣਿਆ ਜੇ, ਤੁਹਾਨੂੰ ਆਪਣੇ ਹਰ ਇੱਕ ਸਵਾਲ ਦਾ ਜਵਾਬ ਜਿਹੜਾ ਮਿਲ ਜਾਊਗਾ। ਜਿਹੜਾ ਆਪਾਂ ਗੋਭ ਵਾਲਾ ਪੱਤਾ ਨਿਕਲਦਾ, ਫਸਲ ਗੋਭ 'ਚ ਆਉਂਦੀ ਆ, ਤਣੇ ਦੇ ਵਿੱਚ ਛੋਟਾ ਜਿਹਾ ਸਿੱਟਾ ਬਣਿਆ ਹੋਇਆ ਹੁੰਦਾ, ਤਾਂ ਉਦੋਂ ਆਪਾਂ ਸਪਰੇਅ ਕਰਨੀ ਹੈ ਜਿਹੜੀ, ਉਹਦਾ ਮੁੱਖ ਮੰਤਵ ਕੀ ਹੁੰਦਾ? ਇੱਕ ਤਾਂ ਜਿਹੜਾ ਕਣਕ ਨੂੰ ਦਾਣੇ ਭਰਨ ਸਮੇਂ ਵੱਧ ਤਾਪਮਾਨ ਤੋਂ ਬਚਾਉਣ ਲਈ, ਵੱਧ ਝਾੜ ਲੈਣ ਲਈ, ਦਾਣੇ ਦੀ ਕੁਆਲਿਟੀ ਬਣੇ, ਦਾਣੇ ਦਾ ਭਾਰ ਵਧੇ, ਉਹਦੇ ਵਾਸਤੇ ਇੱਕ ਸਿੱਟੇ ਦੇ ਵਿੱਚ ਕੋਈ ਦਾਣਾ ਖਾਲੀ ਨਾ ਰਵੇ, ਪੂਰਾ ਸਿੱਟਾ ਉੱਪਰ ਤੋਂ ਥੱਲੇ ਤੱਕ ਭਰੇ, ਉਹਦੇ ਵਿੱਚ ਪੋਲਨ ਗ੍ਰੇਨਸ ਨੂੰ ਪੂਰੀ ਸਟਰੈਂਥ ਮਿਲੇ, ਪਰ ਪਰਾਗਣ ਪੂਰਾ ਹੋਵੇ, ਤਾਂ ਕਿ ਜਿਹੜੇ ਹੈਗੇ ਜੇ ਪੋਲਨ ਗ੍ਰੇਨ ਕਮਜ਼ੋਰ ਰਹਿ ਜਾਂਦੇ ਆ, ਉਹਨਾਂ ਨੂੰ ਪ੍ਰੋਪਰ ਮਾਤਰਾ 'ਚ ਨਿਊਟ੍ਰੀਸ਼ਨ ਨਹੀਂ ਮਿਲਦਾ, ਤਾਂ ਫਿਰ ਸਿੱਟਿਆਂ ਦੇ ਵਿੱਚ ਕਈ ਵਾਰ ਦਾਣੇ ਖਾਲੀ ਰਹਿ ਜਾਂਦੇ ਆ। ਕੁਝ ਮੱਖੀਆਂ ਦੇ ਵਿੱਚ ਦਾਣੇ ਨਹੀਂ ਭਰਦੇ, ਉੱਪਰੋਂ ਜਾਂ ਥੱਲਿਓਂ ਸਿੱਟਾ ਕਈ ਵਾਰੀ ਖਾਲੀ ਭਰ ਜਾਂਦਾ, ਕਈ ਵਾਰੀ ਸਿਰ ਖਿੰਡਿਆ ਜਾਂ ਸਿੱਟਾ ਬਣ ਜਾਂਦਾ, ਸ਼ੇਪ ਸਾਈਜ਼ ਸਿੱਟੇ ਦਾ ਪੂਰਾ ਨਹੀਂ ਬਣਦਾ। ਸੋ ਜੇ ਆਪਾਂ ਸਹੀ ਮਾਤਰਾ 'ਚ ਸਹੀ ਤੱਤ ਸਪਰੇਅ ਕਰਾਂਗੇ ਤਾਂ ਉਹਦਾ ਆਪਾਂ ਨੂੰ ਫਾਇਦਾ ਹੋਊਗਾ, ਸਹੀ NPK ਚੁਣਾਂਗੇ ਤਾਂ। ਇਹ ਤੋਂ ਪਹਿਲਾਂ ਫਟਾਰੇ ਸਮੇਂ ਕਈ ਕਿਸਾਨ ਵੀਰ 19 19 ਕਰ ਲੈਂਦੇ ਆ, ਕੋਈ 20 20 ਕਰ ਲੈਂਦਾ, ਕੋਈ 0 52 34 ਕਰੀ ਜਾਂਦਾ, ਕੋਈ ਆਪਣਾ ਗਰੋਥ ਰੈਗੂਲੇਟਰ ਕਰੀ ਜਾਂਦਾ। ਪਰ ਆਪਾਂ ਇੱਕ ਹੀ ਤੁਹਾਨੂੰ ਮੈਂਗਨੀਜ਼ ਜ਼ਿੰਕ ਵਾਲੀਆਂ ਸਪਰੇਆਂ ਦੱਸੀਆਂ ਸੀਗੀਆਂ, ਦੂਜੇ ਤੁਸੀਂ ਕਰਨੇ ਆਪਦੀ ਮਰਜ਼ੀ ਨਾਲ, ਜਿਹੜਾ ਮਰਜ਼ੀ ਕਰ ਸਕਦੇ ਆ। ਹੁਣ ਗੋਭ ਦੇ ਸਮੇਂ ਵੀ ਕਿਸਾਨ ਵੀਰ ਪੁੱਛ ਰਹੇ ਆ, ਕੋਈ 19 19 ਪੁੱਛ ਰਿਹਾ, ਕੋਈ 20 20 ਪੁੱਛ ਰਿਹਾ, ਕੋਈ ਨੈਨੋ ਯੂਰੀਆ ਪੁੱਛ ਰਿਹਾ, ਕੋਈ ਮੈਂਗਨੀਜ਼ ਬਾਰੇ ਪੁੱਛ ਰਿਹਾ, ਕੋਈ NPK 0 52 34 ਬਾਰੇ ਪੁੱਛ ਰਿਹਾ। ਪਰ ਮੈਂ ਤੁਹਾਨੂੰ ਪਿਛਲੇ ਕਈ ਸਾਲਾਂ ਤੋਂ ਇਹੀ ਸਿਫਾਰਸ਼ ਕਰਦਾ ਰਿਹਾ, PAU Ludhiana ਦੀ ਵੀ ਇਹੀ ਸਿਫਾਰਸ਼ ਹੈ ਕਿ ਗੋਭ ਵਾਲਾ ਪੱਤਾ ਨਿਕਲਣ ਸਮੇਂ ਫਸਲ 'ਚ ਗੋਭ 'ਚ ਹੈ, ਚਾਹੇ ਉਦੋਂ ਬਾਅਦ ਜਦੋਂ ਸਿੱਟੇ ਨਿਕਲ ਆਏ ਅਤੇ ਉਦੋਂ ਬਾਅਦ ਸਿੱਟਿਆਂ 'ਤੇ ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ NPK ਜਿਹੜਾ ਤੁਸੀਂ ਕਰਨਾ ਉੱਚ ਤਾਪਮਾਨ ਤੋਂ ਬਚਾਊਗਾ, ਦਾਣੇ ਪੂਰੇ ਭਰਨਗੇ, ਝਾੜ ਤੁਹਾਡਾ ਮਤਲਬ ਹੀ ਨਹੀਂ ਘੱਟ ਜਾਵੇ, ਕਿਉਂਕਿ ਪੱਤਿਆਂ 'ਚੋਂ ਤਣੇ 'ਚੋਂ ਇਹ ਜਿਹੜੀ ਸਪਰੇਅ ਹੈ, ਇਹਦੇ ਨਾਲ ਤੁਹਾਡਾ ਸਾਰਾ ਜਿੰਨਾ ਮਟੀਰੀਅਲ ਸਟੋਰ ਹੈ ਪੱਤਿਆਂ 'ਚ, ਤਣੇ ਜਿੰਨਾ ਭੋਜਨ ਬੂਟਿਆਂ ਨੇ ਬਣਾਇਆ, ਉਹ ਸਾਰਾ ਨਿਚੋੜ ਕੇ ਸਿੱਟੇ ਵੱਲ ਨੂੰ, ਦਾਣਿਆਂ ਵੱਲ ਨੂੰ ਲੈ ਜਾਣਾ ਇਸ ਸਪਰੇਅ ਨੇ, ਅਤੇ ਉਹਦੇ ਵਿੱਚ ਸਿੱਟੇ ਦਾ ਸਾਈਜ਼ ਵੀ ਵਧੂ, ਦਾਣਿਆਂ ਦੀ ਗਿਣਤੀ, ਭਾਰ, ਕੁਆਲਿਟੀ। ਜੇ ਤੁਸੀਂ ਇਹ ਸਪਰੇਅ ਕਰੋਗੇ ਸਹੀ ਮਾਤਰਾ ਸਹੀ ਸਮੇਂ 'ਤੇ। ਕਈ ਵਾਰ ਆਪਾਂ ਵੇਲੇ ਕੁ ਵੇਲੇ ਸਪਰੇਆਂ ਕਰਦੇ, ਕਈ ਵਾਰੀ ਕਿਸਾਨ ਵੀਰ ਜਿਹੜਾ ਅੱਗਾ ਪਿੱਛੇ ਕਰਦੇ ਜਾਂ ਕਰਦੇ ਨਹੀਂ ਗੇ, ਜਾਂ ਕਹਿੰਦੇ ਸਾਡਾ ਨਸਾਰਾ ਹੋ ਗਿਆ ਜੀ, ਅਸੀਂ ਪਹਿਲੀ ਸਪਰੇਅ ਕੀਤੀ ਨਹੀਂ, ਫਿਰ ਕਰ ਦਈਏ, ਉਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਸਹੀ ਸਮੇਂ 'ਤੇ ਕਰੋਗੇ ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ। NPK 13 0 45, 100 litre ਪਾਣੀ ਮਗਰ ਆਪਾਂ 2 ਕਿੱਲੋ ਤੱਕ ਪਾ ਸਕਦੇ ਹਾਂ, ਪਰ ਕਿੱਲੋ 1.5 ਕਿੱਲੋ ਦਾ ਰਿਜ਼ਲਟ ਬੈਸਟ ਹੈ।
ਮਤਲਬ ਜੇ ਤੁਹਾਡਾ 150 200 ਲੀਟਰ ਵੀ ਪਾਣੀ ਲੱਗਦਾ ਤਾਂ ਜੇ ਤੁਸੀਂ 3-4 ਕਿੱਲੋ ਪਾਉਂਦੇ ਆ ਤਾਂ ਉਹਦੇ ਨਾਲ ਖਰਚਾ ਵੀ ਵੱਧ ਜਾਂਦਾ। ਤੁਸੀਂ 1.5-2 ਕਿੱਲੋ ਤੱਕ ਮੈਕਸੀਮਮ ਪਾ ਸਕਦੇ ਜੇ, ਪਾ 4 ਕਿੱਲੋ ਤੱਕ ਸਕਦੇ ਜੇ 100 1.5 ਕਿੱਲੋ, ਕਿੱਲੋ, 1.5 ਕਿੱਲੋ, 2 ਕਿੱਲੋ ਵੀ ਵਰਤੋਗੇ, ਤੁਹਾਨੂੰ ਨਤੀਜੇ ਵਧੀਆ ਮਿਲਣਗੇ। ਬਸ਼ਰਤੇ ਸਪਰੇਅ ਜ਼ਰੂਰ ਕਰੋ। ਦੋ ਵਾਰੀ ਕਰ ਸਕਦੇ ਆ, ਇੱਕ ਵਾਰੀ ਗੋਭ 'ਚ, ਦੂਜੀ ਜਦੋਂ ਦੋਧਾ ਭਰਦਾ ਜਾਂ ਬੂਰ ਪੈਣਾ ਸ਼ੁਰੂ ਹੁੰਦਾ, ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ, ਉਦੋਂ ਸਪਰੇਅ ਕਰਨੀ ਆ। ਅਤੇ ਨਾਲ ਉਹਦੇ ਪਾਉਣੀ ਆਪਾਂ 70-80 ਗ੍ਰਾਮ ਤੋਂ ਲੈ ਕੇ 100 ਗ੍ਰਾਮ ਮੈਕਸੀਮਮ ਬੋਰੋਨ 20% ਪਾਊਡਰ। ਕਈ ਕਿਸਾਨ ਵੀਰ ਪੁੱਛਦੇ ਇਹ ਲਿਕੁਇਡ ਕਰ ਦਈਏ ਜੀ, ਅਸੀਂ ਦੂਸਰਾ ਕਰ ਦਈਏ। ਜਿਹੜਾ ਰਿਕਮੈਂਡਡ ਆ ਤੁਹਾਨੂੰ ਉਹੀ ਦੱਸੂਗਾ, ਜਿਹੜਾ ਮਤਲਬ ਸਹੀ ਆਪਾਂ ਨੂੰ ਫਾਇਦਾ ਕਰਦਾ। 13-0-45 ਨਾਲ ਤੁਸੀਂ ਬੋਰੋਨ ਕਰ ਸਕਦੇ ਆ, ਨਾਲ ਜਿਹੜਾ ਹੈਗਾ ਤੁਸੀਂ ਉੱਲੀ ਨਾਸ਼ਕ। ਕਈ ਕਿਸਾਨ ਵੀਰ ਪੁੱਛਦੇ ਜੀ ਮਿਕਸ ਕਰਨ ਬਾਰੇ, ਵਾਰ-ਵਾਰ ਸਵਾਲ ਆਉਂਦੇ ਆ। NPK 13-0-45 compatible ਆ ਕਿਸਾਨ ਵੀਰੋ। ਪਹਿਲਾਂ ਬੋਰਨ ਬਾਰੇ ਪਹਿਲਾਂ ਮੈਂ ਦੱਸਿਆ ਸੀਗਾ ਪਿਛਲੇ ਸਾਲਾਂ 'ਚ ਕਿ ਤੁਸੀਂ ਜਿਹੜਾ ਬੋਰਨ ਇਕੱਲਾ ਕਰਨ ਦੀ ਕੋਸ਼ਿਸ਼ ਕਰੋ, ਪਰ ਉਦੋਂ ਬਾਅਦ ਜਿਹੜੇ ਆਪਾਂ ਖੁਦ ਵੀ ਤਜਰਬੇ ਕਰਕੇ ਦੇਖੇ, ਇਹਦੇ ਨਾਲ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਵੱਖਰਾ ਘੋਲ ਕੇ ਤੁਸੀਂ ਸਪਰੇਅ ਕਰ ਸਕਦੇ ਆ। ਜੇ ਤੁਹਾਨੂੰ ਤਸੱਲੀ ਨਹੀਂ ਤਾਂ ਤੁਸੀਂ ਜਾਰ ਟੈਸਟ ਕਰ ਲਓ, ਥੋੜ੍ਹੇ ਜਿਹੇ ਪਾਣੀ 'ਚ ਥੋੜ੍ਹਾ ਜਿਹਾ 13-0-45, ਥੋੜ੍ਹਾ ਜਿਹਾ ਬੋਰੋਨ, ਥੋੜ੍ਹਾ ਜਿਹਾ ਨਾਲ ਉੱਲੀ ਨਾਸ਼ਕ ਘੋਲ ਕੇ ਦੇਖ ਲਓ। ਜੇ ਉਹ ਸੋਲਿਊਸ਼ਨ ਕਲੀਅਰ ਹੈ ਤੁਸੀਂ ਸਪਰੇਅ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਨਹੀਂ ਕਰਨੀ ਚਾਹੀਦੀ ਤੁਸੀਂ ਵੱਖਰੀ ਕਰ ਸਕਦੇ, ਇਹ ਤੁਹਾਡੀ ਮਰਜ਼ੀ ਹੈ। ਪਰ ਮੈਨੂੰ ਜਿੰਨਾ ਕੁ ਫੀਡਬੈਕ ਮਿਲਿਆ, ਮੈਂ ਜਦੋਂ ਖੁਦ ਕਰਕੇ ਦੇਖਿਆ ਤਾਂ ਵਧੀਆ ਨਤੀਜੇ ਜਿਹੜੇ ਹੈਗੇ ਇਹਦੇ ਹੈਗੇ ਆ। ਵੱਖਰਾ ਘੋਲ ਕੇ ਇਕੱਠਾ ਤੁਸੀਂ ਸਪਰੇਅ ਕਰ ਸਕਦੇ, ਕੋਈ ਸਮੱਸਿਆ ਨਹੀਂ ਹੈ। ਸੋ 13-0-45 ਬੋਰਨ ਉੱਲੀ ਨਾਸ਼ਕ ਤੁਸੀਂ ਸਪਰੇਅ ਕਰ ਸਕਦੇ ਤਾਂ ਕਿ ਝੰਡਾ ਪੱਤਾ ਵੀ ਰੋਗ ਰਹਿਤ ਮਿਲੂਗਾ ਰਹੂਗਾ, ਫਸਲ ਨੂੰ ਤਾਕਤ ਵੀ ਮਿਲੂਗੀ, ਦਾਣੇ ਪੂਰੇ ਭਰਨਗੇ, ਉੱਚ ਤਾਪਮਾਨ ਤੋਂ ਫਸਲ ਬਚੂਗੀ, ਫਸਲ ਦਾ ਝਾੜ ਵੀ ਵਧੂਗਾ। ਪਹਿਲੀ ਸਪਰੇਅ ਗੋਭ ਸਮੇਂ ਨਸਾਰੇ ਤੋਂ ਪਹਿਲਾਂ ਪਹਿਲਾਂ, ਦੂਜੀ ਸਪਰੇਅ ਜਦੋਂ ਨਸਾਰਾ ਹੋ ਗਿਆ ਅਤੇ ਦਾਣੇ ਬਣਨੇ ਸ਼ੁਰੂ ਹੋ ਗਏ, ਮੰਨ ਲਓ ਦੋਧਾ ਜਿਹਾ ਬਣਨ ਲੱਗ ਪਿਆ, ਪਾਣੀ ਜਿਹਾ ਬਣਨ ਲੱਗ ਪਿਆ ਸਿੱਟਿਆਂ ਦੇ ਵਿੱਚ, ਉਦੋਂ ਦੋ ਸਪਰੇਆਂ ਕਰ ਲਓ, ਝਾੜ 'ਤੇ ਤੁਹਾਡਾ ਲਾਜ਼ਮੀ ਫਰਕ ਪਊਗਾ। ਜਿਹੜੇ ਕਿਸਾਨ ਵੀਰ ਪਹਿਲਾਂ ਮੈਂਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ ਆਪਾਂ ਕਰਵਾਉਂਦੇ ਹਾਂ ਸਪਰੇਆਂ, ਬਹੁਤ ਸ਼ਾਨਦਾਰ ਨਤੀਜੇ ਮਿਲਦੇ। ਉਦੋਂ ਬਾਅਦ NPK ਆਪਾਂ 13-0-45, ਨਾ ਬਹੁਤਾ ਖਰਚਾ, ਖੇਚਲ ਹੈਗੀ ਆ ਸਪਰੇਆਂ ਦੀ ਤਾਂ ਕਿਉਂਕਿ ਆਪਾਂ ਨੂੰ 3-4 ਵਾਰ ਜਿਹੜੀ ਸਪਰੇਅ ਕਰਨੀ ਪੈਂਦੀ ਹੈ, ਪਰ ਇਹ ਤੋਂ ਇਲਾਵਾ ਹੋਰ ਵੱਖਰੀ ਕਿਸੇ ਕਿਸਮ ਦੀ ਕੋਈ ਸਮੱਸਿਆ ਫਸਲ 'ਚ ਨਜ਼ਰ ਨਹੀਂ ਆਉਂਦੀ। ਹੁਣ ਆਪਾਂ ਗੱਲ ਕਰਦੇ ਹਾਂ ਉੱਲੀ ਨਾਸ਼ਕ ਆਪਾਂ ਕਿਹੜੇ ਵਰਤ ਸਕਦੇ ਹਾਂ ਤਾਂ ਕਿ ਝੰਡਾ ਪੱਤਾ ਰੋਗ ਰਹਿਤ ਰਵੇ। ਜਿਹੜੇ ਕਿਸਾਨ ਵੀਰ ਕਰਨਾ ਚਾਹੁੰਦੇ ਆ ਫਸਲ 'ਚ, ਜਦੋਂ ਆਪਾਂ ਗੋਹ ਸਮੇਂ ਸਪਰੇਅ ਕਰਨੀ ਹੈ NPK 13-0-45, ਇਹਦੇ ਨਾਲ ਜੇ ਕਰਨੇ ਚਾਹੁੰਦੇ ਆ ਤਾਂ ਵੱਖਰਾ ਘੋਲ ਕੇ 13-0-45 ਵੱਖਰੀ ਘੋਲ ਲਓ, ਬੋਰਨ ਵੱਖਰਾ ਘੋਲ ਲਓ, ਉਹਨੂੰ ਜਦੋਂ ਟੈਂਕੀ 'ਚ ਪਾਉਣੇ ਆ ਟੈਂਕੀ ਦੇ ਅਨੁਸਾਰ ਮਿਲ ਕੇ ਜਿਹੜਾ ਉੱਲੀ ਨਾਸ਼ਕ ਮੁੜ ਕੇ ਮੌਕੇ 'ਤੇ ਵਿੱਚ ਪਾ ਕੇ ਅਤੇ ਨਾਲ ਹੀ ਸਪਰੇਅ ਕਰ ਦਿਓ। ਜਾਂ ਤਾਂ ਆਪਾਂ ਕਰ ਸਕਦੇ ਹਾਂ ਕੈਵੀਏਟ 25 WG, ਇਹ ਟੈਬੂਕੋਨਾਜ਼ੋਲ ਆਉਂਦੀ ਹੈ ਅਤੇ ਦਾਣੇਦਾਰ ਜੀ ਫੋਰਮ ਦੇ ਵਿੱਚ ਆਉਂਦੀ, ਸੇਵੀਆਂ ਜਾਂ ਵਾਂਗੂ ਕਹਿ ਸਕਦੇ ਹਾਂ ਆਪਾਂ, ਜਾਂ ਤੁਸੀਂ ਪਾਊਡਰ ਕਹਿ ਸਕਦੇ ਹਾਂ, ਅਤੇ ਇਹ 200 ਗ੍ਰਾਮ, ਜਾਂ ਜਿਹੜੀ ਲਿਕੁਇਡ ਹੈ ਟੈਬੂਕੋਨਾਜ਼ੋਲ ਫੋਲੀਕੋਰ ਦੇ ਨਾਂ 'ਤੇ, ਉਹ ਤੁਸੀਂ 200 ml ਪ੍ਰਤੀ ਏਕੜ, ਜੇ ਨੈਟੀਵੋ ਵਰਤਣੀ ਹੈ ਤਾਂ 120 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਜੇ ਓਪੇਰਾ ਵਰਤਣੀ ਆ ਤਾਂ 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਜੇ ਕਸਟੋਡੀਆ ਵਰਤਣੀ ਆ ਤਾਂ ਤੁਸੀਂ 200 ml ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਆ। ਜੇ ਟਿਲਟ ਵਰਤਣੀ ਉਹ ਵੀ 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਆ। ਬਾਏ ਨੇਮ ਤੋਂ ਇਲਾਵਾ ਜੇ ਤੁਹਾਨੂੰ ਪ੍ਰੋਪੀਕੋਨਾਜ਼ੋਲ ਟਿਲਟ ਵਾਲਾ ਟੈਕਨੀਕਲ ਹੋਰ ਕੰਪਨੀ 'ਚ ਮਿਲਦਾ, ਕਸਟੋਡੀਆ ਜਿਵੇਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੋਰ ਕੰਪਨੀ 'ਚ ਮਿਲਦਾ, ਅਤੇ ਓਪੇਰਾ ਜਿਹਦੇ ਵਿੱਚ ਪਾਇਰੈਕਲੋਸਟ੍ਰੋਬਿਨ ਅਤੇ ਪੋਕਸੀਕੋਨਾਜ਼ੋਲ ਉਹ ਤੁਹਾਨੂੰ ਹੋਰ ਕਿਸੇ ਕੰਪਨੀ 'ਚ ਮਿਲਦਾ, ਤਾਂ ਇਹ ਤੁਸੀਂ ਲੈ ਸਕਦੇ ਆ।
ਨਟੀਵੋ 'ਚ ਟਰਾਈਫਲੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਹੁੰਦਾ, ਇਹ ਵੀ ਤੁਹਾਨੂੰ ਜੇ ਬ੍ਰੈਂਡ ਨੇਮ ਤੋਂ ਬਿਨਾਂ ਹੋਰ ਕੰਪਨੀ 'ਚ ਟੈਕਨੀਕਲ ਲੈਣਾ, ਉਹ ਤੁਸੀਂ ਵਰਤ ਸਕਦੇ ਆ ਜੇ ਤੁਹਾਨੂੰ ਸਸਤਾ ਰੇਟ 'ਤੇ ਮਿਲਦਾ ਤਾਂ। ਇਹ ਤੋਂ ਇਲਾਵਾ ਕਈ ਕਿਸਾਨ ਵੀਰ ਹੋਰ ਸਪਰੇਆਂ ਬਾਰੇ ਪੁੱਛਣ ਲੱਗ ਪੈਂਦੇ ਜੀ, ਅਸੀਂ 1263, ਅਸੀਂ M45, ਅਸੀਂ ਦੂਜੀ ਹੋਰ ਕੋਈ ਸਲਫਰ ਪਲੱਸ, ਕੋਈ ਟੈਬੂਕੋਨਾਜ਼ੋਲ ਵਗੈਰਾ। ਜਿਹੜੀਆਂ ਸਿਫਾਰਸ਼ ਆ ਕਿਸਾਨ ਵੀਰ, ਉਹ ਤੁਹਾਨੂੰ ਦੱਸਤੀਆਂ। ਇਹ ਤੋਂ ਇਲਾਵਾ ਜਿਹੜੀ ਤੁਸੀਂ ਵਰਤਣੀ ਉਹ ਤੁਹਾਡੀ ਖੁਸ਼ੀ ਹੈ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਹੜੀ ਮਰਜ਼ੀ ਕਰੋ। ਕੋਈ ਕਿਸਾਨ ਵੀਰ ਹੈਗਜ਼ਾਕੋਨਾਜ਼ੋਲ ਨੂੰ ਪੁੱਛਦੇ, ਬਰੋਡ ਸਪੈਕਟਰਮ ਉੱਲੀ ਨਾਸ਼ਕ ਨੇ, ਪਰ ਜਿਹੜੇ ਸਿਫਾਰਸ਼ ਹੈ ਤੁਹਾਨੂੰ ਦੱਸਤੇ, ਠੀਕ ਹੈ ਜੀ। ਅਤੇ ਇਹਦੀਆਂ ਆਪਾਂ ਜ਼ਰੂਰਤ ਅਨੁਸਾਰ ਜਿਹੜੇ ਹੈ ਉੱਲੀ ਨਾਸ਼ਕ ਨਾਲ ਤੁਸੀਂ ਕਰ ਸਕਦੇ ਆ। ਗੋਭ ਸਮੇਂ ਸਪਰੇਅ ਜ਼ਰੂਰ ਕਰੋ, ਸਪਰੇਅ ਮਿਸ ਨਾ ਕਰੋ। ਜੇ ਤੁਸੀਂ ਮਿਸ ਕਰੋਗੇ, ਕਈ ਵਾਰ ਬਿਮਾਰੀ ਦੀ ਜਾਂ ਇਨਫੈਕਸ਼ਨ ਫਸਲ ਦੇ ਵਿੱਚ ਹੈਗੀ ਹੈ, ਅਤੇ ਜਦੋਂ ਫਸਲ ਨਿਸਰ ਗਈ ਅਤੇ ਉਦੋਂ ਜੇ ਆਪਾਂ ਨੂੰ ਨਿਸ਼ਾਨੀਆਂ ਨਜ਼ਰ ਆ ਗਈਆਂ, ਫਿਰ ਆਪਾਂ ਨੂੰ ਫੇਰ ਸਪਰੇਅ ਕਰਨੀ ਪੈਣੀ ਆ, ਪਰ ਉਦੋਂ ਤੱਕ ਕੁਛ ਨਾ ਕੁਛ ਥੋੜ੍ਹਾ ਬਹੁਤਾ ਫਸਲ ਦਾ ਨੁਕਸਾਨ ਹੋ ਚੁੱਕਿਆ ਹੁੰਦਾ। ਸੋ ਜੇ ਜ਼ਰੂਰਤ ਅਨੁਸਾਰ ਤੁਸੀਂ ਸਪਰੇਅ ਗੋਭ ਵੇਲੇ ਕਰ ਦਿਓਗੇ, ਜਦੋਂ ਨਿਸਾਰਾ ਲੈਣਾ ਸ਼ੁਰੂ ਕਰਨਾ ਫਸਲ ਨੇ, ਤਾਂ ਝੰਡਾ ਪੱਤਾ ਜੇ ਸਾਫ਼ ਰਹੂਗਾ, ਕਿਉਂਕਿ ਝੰਡੇ ਪੱਤੇ ਨੇ ਅਤੇ ਸਿੱਟੇ ਨੇ ਜਿਹੜਾ ਨਿਕਲਦਾ ਬਾਹਰ, ਉਹਨਾਂ ਦੋਵਾਂ ਨੇ ਜਦੋਂ ਫਸਲ ਨਿਸਰ ਗਈ, ਉਹਨਾਂ ਦੋਵਾਂ ਨੇ ਕੰਮ ਕਰਨਾ ਹੁੰਦਾ ਬੂਟੇ ਵਾਸਤੇ ਭੋਜਨ ਬਣਾਉਣ ਦਾ। ਬਾਕੀ ਜਿਹੜਾ ਮਟੀਰੀਅਲ ਸਟੋਰ ਆ, ਉਹ ਤੋਂ ਬਾਅਦ ਤਾਂ ਉਹੀ ਜਿਹੜਾ ਦਾਣਿਆਂ ਦੇ ਵੱਲ ਨੂੰ ਜਾਣਾ ਸ਼ੁਰੂ ਹੋ ਜਾਂਦਾ। ਮੌਕੇ ਦੀ ਮੌਕੇ ਜਿਹੜਾ ਹੈਗਾ ਝੰਡਾ ਪੱਤਾ ਅਤੇ ਸਿੱਟਾ ਜਿਹੜਾ ਮੌਕੇ ਦੀ ਮੌਕੇ ਪੌਦੇ ਵਾਸਤੇ ਵਰਤੋਂ ਵਾਸਤੇ ਭੋਜਨ ਜਿਹੜਾ ਬਣਾਉਂਦੇ ਆ। ਸੋ ਇਹ ਗੱਲ ਦਾ ਆਪਾਂ ਖਾਸ ਤੌਰ 'ਤੇ ਖਿਆਲ ਰੱਖਣਾ। ਅਤੇ ਫਸਲ ਨੂੰ ਰੋਜ਼ਾਨਾ ਤੁਸੀਂ ਨਿਰੀਖਣ ਕਰਦੇ ਰਹੋ, ਕਿਤੇ ਮਤਲਬ ਕੁੰਗੀ ਦੀ ਜਾਂ ਕੋਈ ਹੋਰ ਸਮੱਸਿਆ ਹੈਗੀ ਆ ਤਾਂ। ਹਾਂ, ਤੇਲੇ ਵਾਲੀਆਂ ਸਪਰੇਆਂ ਬਾਰੇ ਕਿਸਾਨ ਵੀਰ ਪੁੱਛਣ ਲੱਗ ਪਏ, ਜੇ ਕਿਤੇ ਮਾੜਾ ਮੋਟਾ ਹੈਗਾ, ਨਾਲ ਦੀ ਨਾਲ ਸਪਰੇਆਂ ਵੱਲ ਨੂੰ ਭੱਜਣ ਦੀ ਜ਼ਰੂਰਤ ਨਹੀਂ ਹੈ। ਤੇਲੇ ਵਾਲੀਆਂ ਸਪਰੇਆਂ ਨਾ ਆਪਾਂ ਮਿਕਸ ਕਰਕੇ ਨਾਲ ਕਰਨੀ ਹੈ, ਜੇ ਜ਼ਰੂਰਤ ਹੈਗੀ ਤਾਂ ਵੱਖਰੀ ਕਰ ਸਕਦੇ ਹਾਂ। ਇਹਦੇ ਵਾਸਤੇ ਆਪਾਂ ਕਿਹੜੀ ਸਪਰੇਅ ਕਰਨੀ ਹੈ, ਉਹਦੀ ਕਿੰਨੀ ਡੋਜ਼ ਵਰਤਣੀ, ਕਿਉਂਕਿ ਅਜੇ ਜ਼ਰੂਰਤ ਨਹੀਂ ਹੈ। ਜੇ ਆਪਾਂ ਅਜੇ ਹੁਣੇ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗ ਪਏ, ਕਿਸਾਨ ਵੀਰਾਂ ਨੇ ਉਹ ਸਪਰੇਅ ਵੀ ਨਾਲ ਕਰਨ ਲੱਗ ਪੈਣੀ, ਤੇਲੇ ਵਾਲੀ ਸਪਰੇਅ ਦੀ ਅਜੇ ਜ਼ਰੂਰਤ ਨਹੀਂ ਹੈ। ਸੋ ਜ਼ਰੂਰਤ ਤੋਂ ਬਿਨਾਂ ਅਤੇ ਤੇਲੇ ਦੇ ਹਮਲੇ ਤੋਂ ਪਹਿਲਾਂ ਆਪਾਂ ਸਪਰੇਅ ਇਹ ਨਹੀਂ ਕਰਨੀ।
ਮੂਲੀਆਂ ਮਾੜੀਆਂ ਵੇਖੋ,
ਉੱਲੀ ਰੋਗ ਵਾਲੀ ਸਪਰੇਅ ਆਪਾਂ ਪਹਿਲਾਂ ਮੌਸਮ ਦੇ ਅਨੁਸਾਰ ਕਰ ਸਕਦੇ ਹੁੰਦੇ ਹਾਂ, ਕੀੜੇ ਮਕੌੜੇ ਵਾਲੀ ਅਜੇ ਨਹੀਂ ਕਰਨੀ।
ਮੂਲੀਆਂ ਮਾੜੀਆਂ ਵੇਖੋ।
ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।